ਇੱਧਰ ਮਿਸ਼ਨ ਆਪਰੇਸ਼ਨ ਸ਼ੁਰੂ ਹੋਇਆ, ਇੱਧਰ ਮਿਸ਼ਨ ਆਪਰੇਸ਼ਨ ਦਾ ਨਾਮ ਸਾਹਮਣੇ ਆਇਆ ਤੇ ਉੱਧਰ ਇਸ ਨਾਮ ਨੂੰ ਰਜਿਸਟਰ ਕਰਾਉਣ ਦੇ ਲਈ ਬਾਲੀਵੁੱਡ 'ਚ ਦੌੜ ਲੱਗ ਪਈ। ਅਪਰੇਸ਼ਨ ਸੰਦੂਰ ਕਹਿੰਦੇ ਬਾਲੀਵੁੱਡ ਦੇ ਵਿੱਚ ਇਸ ਟਾਈਟਲ ਨੂੰ ਲੈਣ ਦੇ ਲਈ ਘਸਮਾਨ ਮਚਿਆ ਪਿਆ। ਟੀ ਸੀਰੀਜ਼ ਵਰਗੇ ਵੱਡੇ ਬੈਨਰ ਇਸ ਇਹਨੂੰ ਰਜਿਸਟਰ ਕਰਾ ਰਹੇ ਨੇ ਇਸ ਟਾਈਟਲ ਨੂੰ। ਕਹਿੰਦੇ ਜੀ ਇਹ ਸਿਨੇਮਾਈ ਅਪੀਲ ਕਰਦਾ ਹੈ, ਫਿਲਮਾਈ ਅਪੀਲ ਕਰਦਾ ਹੈ, ਇਹ ਸੰਦੂਰ ਸਿੰਬਲ ਬਹੁਤ ਕਮਾਲ ਦਾ ਹੈ। ਤੁਸੀਂ ਇਹ ਦੇਖੋ ਕਿ ਇੱਧਰ ਦੋ ਮੁਲਕ ਜੰਗ ਦੀ ਬਰੂਹਾਂ ਤੇ ਆ ਖੜੇ, ਆਪਸ ਵਿੱਚ ਗੋਲੀਬਾਰੀ ਹੋਈ, ਜਵਾਨ ਸਾਡੇ ਵੀ ਸ਼ਹੀਦ ਹੋਏ, ਫੌਜੀ ਉਹਨਾਂ ਦੇ ਵੀ ਮਾਰੇ ਗਏ, ਆਮ ਨਾਗਰਿਕ ਸਾਡੇ ਵੀ ਮਾਰੇ ਗਏ, ਉੱਧਰ ਅੱਤਵਾਦੀਆਂ ਦੇ ਟਿਕਾਣੇ ਵੀ ਨਸ਼ਟ ਹੋਏ ਤੇ ਹੋਰ ਲੋਕਾਂ ਦੇ ਵੀ ਮਾਰੇ ਜਾਣ ਦੀਆਂ ਖਬਰਾਂ ਨੇ। ਪਰ ਇੱਧਰ ਇਹਨਾਂ ਨੂੰ ਉਸ ਘਸਮਾਨ ਦੇ ਵਿੱਚ ਵੀ ਆਪਣਾ ਬਿਜ਼ਨਸ ਲੱਭ ਰਿਹਾ ਲੱਭ ਰਿਹਾ ਸੀ, ਉਹਦੇ ਵਿੱਚੋਂ ਵੀ ਮੁਨਾਫਾ ਲੱਭ ਰਿਹਾ ਸੀ।